ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਸਰਲ ਕਰੋ ਦਾ ਛਿਆਸੀ ਨੰਬਰ ਟੈਸਟ ਦਾ ਸੋਲੂਸ਼ਨ ਕਰਨਾ ਸ਼ੁਰੂ ਕੀਤਾ ਸੀ। ਚੁਤਾਲੀ ਸਵਾਲ ਆਪਾਂ ਕਰ ਚੁੱਕੇ ਹਾਂ ਬੇਟਾ। ਪੰਤਾਲੀ ਨੰਬਰ ਸਵਾਲ ਤੇ ਕਹਿੰਦਾ ਆ ਕੁਛ ਸਰਲ ਕਰੋ ਦਾ ਸਵਾਲ ਆ ਬੇਟਾ। ਇਹਦੇ ਵਿੱਚ ਦੋ ਜਗ੍ਹਾ ਤੇ ਦਾ ਆ। ਅਸੀਂ ਦਾ ਜਿਹੜਾ ਪਹਿਲਾਂ ਹੱਲ ਕਰਨਾ ਹੁੰਦਾ ਬੋਡਮਾਸ ਰੂਲ ਦੇ ਅਕੋਰਡਿੰਗਲੀ, ਬ੍ਰੈਕਟ ਹੈ ਨਹੀਂ ਗੀ, ਠੀਕ ਹੈ। ਤਾਂ ਪਹਿਲਾਂ ਦਾ ਨੂੰ ਆਪਾਂ ਹਟਾ ਲੈਂਦੇ ਹਾਂ, ਆਪਣਾ ਇੱਕ ਸਟੈਪ ਘਟ ਜੂਗਾ। ਇਹ ਹੈਗਾ ਦਸ ਜਮਾ ਅੱਠ ਦਾ ਇੱਕ, ਚਾਰ ਦੂਣੀ ਅੱਠ ਕੱਟੇ ਜਾਣਗੇ ਬੇਟਾ, ਤਾਂ ਦੋ ਹੀ ਆ ਗਿਆ। ਦਸ ਜਮਾ ਦੋ ਘਟਾਓ ਬਾਰਾਂ ਤਕਸੀਮ ਛੇ। ਵੈਸੇ ਬੇਟਾ ਇਹ ਅਲੱਗ ਯੂਨਿਟ ਹੈ, ਚਲੋ ਆਪਾਂ ਅਗਲੇ ਸਟੈਪ 'ਚ ਲੈ ਜਾਵਾਂਗੇ। ਬਾਰਾਂ ਤਕਸੀਮ ਛੇ ਜਮਾ ਤਿੰਨ ਗੁਣਾ ਦੋ, ਤੇ ਆਹ ਦੋ ਦਾ ਇੱਕ ਬਟਾ ਦੋ, ਦੋ ਏਕਮ ਦੋ ਕੱਟੇਗੇ ਬੇਟਾ, ਮਾਈਨਸ ਇੱਕ ਆ ਗਿਆ, ਠੀਕ ਆ। ਹੁਣ ਬੇਟਾ ਆਪਾਂ ਅਗਲੇ ਸਟੈਪ ਤੇ ਆਉਂਦੇ ਹਾਂ। ਇਦੂ ਅਗਲੇ ਸਟੈਪ ਤੇ ਭਾਗ ਕਰਨੀ ਹੁੰਦੀ ਹੈ, ਠੀਕ ਆ, ਰੂਲ ਦੇ ਅਕੋਰਡਿੰਗਲੀ। ਇਹ ਬਣ ਗਿਆ ਦਸ ਜਮਾ ਦੋ ਮਾਈਨਸ ਛੇ ਦੂਣੀ ਬਾਰਾਂ, ਦੋ ਆ ਗਏ, ਜਮਾ ਤਿੰਨ ਗੁਣਾ ਦੋ ਮਾਈਨਸ ਇੱਕ ਬੇਟਾ, ਠੀਕ ਹੈ। ਫਿਰ ਬੇਟਾ ਦਸ ਤੇ ਇਦੂ ਬਾਅਦ ਦੇ ਵਿੱਚ ਬੇਟਾ ਗੁਣਾ ਕਰਾਂਗੇ ਆਪਾਂ, ਦਸ ਜਮਾ ਦੋ ਬਾਰਾਂ। ਇਹ ਚਲੋ ਆਪਾਂ ਅਗਲੇ ਸਟੈਪ 'ਚ ਹੀ ਲੈ ਜਾਂਦੇ, ਤੁਹਾਨੂੰ ਭੁਲੇਖਾ ਨਾ ਪਊਗਾ। ਦਸ ਜਮਾ ਦੋ ਮਾਈਨਸ ਦੋ ਜਮਾ ਤਿੰਨ ਦੂਣੀ ਛੇ, ਠੀਕ ਆ ਬੇਟਾ, ਤਿੰਨ ਦੂਣੀ ਛੇ ਮਾਈਨਸ ਇੱਕ। ਤਾਂ ਹੁਣ ਬੇਟਾ ਇਦੂ ਬਾਅਦ ਦੇ ਵਿੱਚ ਜਮਾ ਦੇ ਆਪਾਂ ਅਲੱਗ ਜੋੜ ਲੈਂਦੇ ਆ, ਘਟਾਓ ਦੇ ਅਲੱਗ ਜੋੜ ਲੈਂਦੇ। ਦਸ ਤੇ ਦੋ ਬਾਰਾਂ, ਬਾਰਾਂ ਤੇ ਛੇ ਅਠਾਰਾਂ ਤੇ ਮਾਈਨਸ ਦੇ ਤਿੰਨ, ਅਠਾਰਾਂ ਮਾਈਨਸ ਤਿੰਨ is equal to ਪੰਦਰਾਂ ਸਾਡੇ ਕੋਲੇ ਉੱਤਰ ਆ ਗਿਆ, ਠੀਕ ਹੈ। ਤਾਂ ਇਹਦੇ ਵਿੱਚ ਬੇਟਾ A one ਪੰਦਰਾਂ ਆਨਸਰ ਦਿੰਦਾ ਪਿਆ, A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਹਾਂ ਬੇਟਾ, ਤਾਂ ਨੈਕਸਟ ਆ ਗਿਆ ਸਵਾਲ ਨੰਬਰ ਛਿਆਲੀ। ਸਵਾਲ ਨੰਬਰ ਛਿਆਲੀ ਨੂੰ ਧਿਆਨ ਨਾਲ ਦੇਖੋ ਬੇਟਾ, ਸਰਲ ਕਰੋ ਦਾ ਸਵਾਲ ਆ। ਪਹਿਲਾਂ ਆਪਾਂ ਬ੍ਰੈਕਟ ਹੱਲ ਕਰਾਂਗੇ, ਠੀਕ ਹੈ। ਤਿੰਨ ਬਟਾ ਅੱਠ ਤਕਸੀਮ ਆ ਬ੍ਰੈਕਟ ਦੇ ਵਿੱਚ ਤਿੰਨ ਬਟਾ ਚਾਰ, ਅੱਠ ਇੱਕ ਅੱਠ ਤੇ ਸੱਤ ਪੰਦਰਾਂ ਬਟਾ ਅੱਠ, ਪੰਦਰਾਂ ਬਟੇ ਅੱਠ ਘਟਾਓ ਤਿੰਨ ਬਟੇ ਚਾਰ, ਠੀਕ ਹੈ ਬੇਟਾ। ਆ ਬ੍ਰੈਕਟ ਨੂੰ ਹੱਲ ਕਰ ਲਾਂਗੇ। ਇਹ ਹੱਲ ਕਰਕੇ ਅੱਠ ਤੇ ਚਾਰ ਦਾ ਲਘੁੱਤਮ ਆ ਜਾਣਾ ਬੇਟਾ ਅੱਠ, ਅੱਠ ਏਕਮ ਅੱਠ, ਪੰਦਰਾਂ ਏਕਮ ਪੰਦਰਾਂ, ਮਾਈਨਸ ਚਾਰ ਦੂਣੀ ਅੱਠ, ਤਿੰਨ ਦੂਣੀ ਛੇ, ਤਾਂ ਇਹ ਆ ਗਿਆ ਨੌ ਬਟਾ ਅੱਠ। ਪੰਦਰਾਂ ਮਾਈਨਸ ਛੇ ਕਿੰਨਾ ਆ ਗਿਆ? ਨੌ ਬਟਾ ਅੱਠ। ਅਲਟੀਮੇਟਲੀ ਆ ਬ੍ਰੈਕਟ ਦਾ ਉੱਤਰ ਨੌ ਬਟਾ ਅੱਠ ਆ ਗਿਆ। ਤੇ ਤਿੰਨ ਬਟਾ ਅੱਠ ਅੱਗੇ ਕੀ ਕਰਾਂਗੇ ਆਪਾਂ? ਤਿੰਨ ਬਟਾ ਅੱਠ ਤਕਸੀਮ ਨੌਂ ਬਟਾ ਅੱਠ। ਤਾਂ ਨੌਂ ਬਟਾ ਅੱਠ ਨੇ ਬੇਟਾ ਅਗਲੇ ਪਾਸੇ ਜਾ ਕੇ ਫਿਰ ਗੁਣਾ ਖਾ ਜਾਣੀ ਹੈ, ਤਿੰਨ ਬਟਾ ਅੱਠ ਗੁਣਾ ਅੱਠ ਬਟੇ ਨੌਂ। ਤਾਂ ਅੱਠ ਨਾਲ ਅੱਠ ਕੱਟੇਗੇ, ਕਿਉਂਕਿ ਜਦੋਂ ਗੁਣਾ 'ਚ ਬਦਲਾਂਗੇ ਅੰਸ਼ ਹਰ ਤੇ ਹਰ ਅੰਸ਼ ਬਣ ਜਾਂਦਾ। ਤਾਂ ਤਿੰਨ ਏਕਮ ਤਿੰਨ, ਤਿੰਨ ਤੀਏ ਨੌਂ, ਤਾਂ ਉੱਤਰ ਕਿੰਨਾ ਆ ਜਾਂਦਾ? ਇੱਕ ਬਟੇ ਤਿੰਨ। ਠੀਕ ਹੈ ਬੇਟਾ, ਆਪਾਂ ਦੇਖਦੇ ਹਾਂ ਤਾਂ ਬੀ ਵਨ ਦੇ ਵਿੱਚ ਬੇਟਾ ਇੱਕ ਬਟਾ ਤਿੰਨ ਉੱਤਰ ਦਿੰਦਾ ਪਿਆ। ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੰਤਾਲੀ। ਸਵਾਲ ਨੰਬਰ ਸੰਤਾਲੀ ਨੂੰ ਵੀ ਇਸੇ ਤਰ੍ਹਾਂ ਬੇਟਾ ਧਿਆਨ ਦੇ ਨਾਲ ਆਪਾਂ ਆਬਜ਼ਰਵ ਕਰਾਂਗੇ। ਦੇਖੋ, ਸਵਾਲ ਨੰਬਰ ਸੰਤਾਲੀ ਦੇ ਵਿੱਚ ਕੀ ਕਹਿੰਦਾ ਪਿਆ, ਸਰਲ ਕਰੋ ਦਾ ਸਵਾਲ ਹੈਗਾ ਬੇਟਾ। ਪਹਿਲਾਂ ਆਪਾਂ ਬਰੈਕਟ ਨੂੰ ਹੱਲ ਕਰ ਲਵਾਂਗੇ। ਤਾਂ ਇਹਦਾ ਬੇਟਾ ਆਪਾਂ ਬਰੈਕਟ ਦਾ ਲਘੁੱਤਮ ਲੈ ਲਵਾਂਗੇ। ਤਿੰਨ ਤੇ ਦੋ ਦਾ ਲਘੁੱਤਮ ਛੇ ਆ ਗਿਆ ਬੇਟਾ। ਤਿੰਨ ਦੂਣੀ ਛੇ, ਦੋ ਏਕਮ ਦੋ, ਦੋ ਤੀਏ ਛੇ ਤੇ ਤਿੰਨ ਏਕਮ ਤਿੰਨ। ਠੀਕ ਹੈ, ਤਾਂ ਇੱਕ ਬਟਾ ਪੰਜ ਜਮਾ ਆ ਬੇਟਾ ਆਪਾਂ ਬਰੈਕਟ ਦੇ ਵਿੱਚ ਹੱਲ ਕਰ ਰਹੇ ਹਾਂ। ਠੀਕ ਹੈ, ਤਾਂ ਇਹ ਆ ਗਿਆ ਦੋ ਮਾਈਨਸ ਤਿੰਨ ਬਟਾ ਛੇ, ਇਹ ਆ ਗਿਆ ਇੱਕ ਬਟਾ ਛੇ, ਇੱਕ ਬਟਾ ਪੰਜ ਜਮਾ ਮਾਈਨਸ ਇੱਕ ਬਟਾ ਛੇ। ਠੀਕ ਹੈ ਬੇਟਾ, ਤਾਂ ਮਾਈਨਸ ਇੱਕ ਬਟਾ ਛੇ ਆਪਾਂ ਇਹਦੇ ਵਿੱਚ ਕਰ ਲੈਂਦੇ ਆ। ਤਾਂ ਬੇਟਾ ਇਹ ਆ ਗਿਆ ਇੱਕ ਬਟਾ ਪੰਜ ਮਾਈਨਸ ਇੱਕ ਬਟਾ ਛੇ, ਅਲਟੀਮੇਟਲੀ ਮਾਈਨਸ ਹੀ ਬਣ ਗਿਆ। ਇੱਕ ਬਟਾ ਪੰਜ ਮਾਈਨਸ ਇੱਕ ਬਟਾ ਛੇ, ਤਾਂ ਇਹ ਬੇਟਾ ਪੰਜ ਤੇ ਛੇ ਦਾ ਲਘੁੱਤਮ ਤੀਹ ਆ ਗਿਆ। ਤਾਂ ਪੰਜੂ ਛੀਕਾ ਤੀਹ, ਛੇ ਏਕਮ ਛੇ, ਛੇ ਪੰਜਾ ਤੀਹ, ਤਾਂ ਇਹ ਆ ਗਿਆ ਇੱਕ ਬਟਾ ਤੀਹ ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ, C one alternative right answer ਆਉਂਦਾ ਪਿਆ। ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਸਵਾਲ ਨੰਬਰ ਸੰਤਾਲੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।